ਐਂਟੀ ਕਰੱਪਸ਼ਨ ਬਿਊਰੋ ਦੇ ਪੰਜਾਬ ਪ੍ਰਧਾਨ ਰਾਜੂ ਖੇੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ GURUHARSAHAI ਦੀ ਟੀਮ ਤੇ ਬਹੁਤ ਵੱਡਾ ਭਰੋਸਾ ਕਰਕੇ ਸਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਆ, ਜਿਸ ਦੇ ਵਿੱਚ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਬਲਦੇਵ ਸਿੰਘ ਜੀ, ਭਜਨ ਲਾਲ ਜੀ, ਮਨੀਸ਼ ਜੀ ਤੇ ਅਸੀਂ ਇਸ ਜਿਹੜੀ ਟੀਮ ਆ, ਇਸ ਨੂੰ ਹੋਰ ਵਿਸ਼ਾਲ ਕਰਕੇ GURUHARSAHAI ਹਲਕੇ ਦੇ ਵਿੱਚ ਐਂਟੀ ਕਰੱਪਸ਼ਨ ਦੀ ਗਤੀਵਿਧੀਆਂ ਨੂੰ ਬਹੁਤ ਵਧੀਆ ਸੁਚਾਰੂ ਤਰੀਕੇ ਨਾਲ ਚਲਾਵਾਂਗੇ, ਤਾਂ ਕਿ ਐਂਟੀ ਕਰੱਪਸ਼ਨ ਦਾ ਨਾਮ ਪੂਰੇ ਵੱਡੇ ਪੱਧਰ ਤੇ ਅਸੀਂ ਜਾਰੀ ਰੱਖ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਐਂਟੀ ਕਰੱਪਸ਼ਨ ਬਿਊਰੋ ਵੱਲੋਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਪਿੰਡੀ ਜੀ, ਉਹਨਾਂ ਦੇ ਰਹਿਨੁਮਾਈ ਹੇਠ ਅੱਜ ਅਸੀਂ ਬਲਾਕ ਦਿਹਾਤੀ GURUHARSAHAI ਤੋਂ ਸੰਦੀਪ ਕੁਮਾਰ ਜੀ ਨੂੰ ਅਸੀਂ ਬਲਾਕ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਉਹਨਾਂ ਦੇ ਨਾਲ ਬਲਦੇਵ ਥਿੰਦ ਜੀ ਤੇ ਭਜਨ ਲਾਲ ਜੀ, ਇਹ ਵੀ ਸਾਡੀ ਬਲਾਕ ਪੱਧਰ ਦੇ ਅਹੁਦੇਦਾਰ, ਅੱਜ ਅਸੀਂ ਇਹਨਾਂ ਨੂੰ ਵੀ ਨਾਲ ਨਿਯੁਕਤ ਕੀਤਾ ਹੈ ਤੇ ਇਹਨਾਂ ਨੂੰ ਮੈਂ ਆਪਦੀ ਐਂਟੀ ਕਰੱਪਸ਼ਨ ਬਿਊਰੋ ਸੰਸਥਾ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹ ਸਾਡੀ ਸੰਸਥਾ 'ਚ ਜੁੜੇ ਨੇ ਤੇ ਵਧੀਆ ਸਮਾਜ ਭਲਾਈ ਦੇ ਵਧੀਆ ਕੰਮ ਕਰਨਗੇ। ਬਹੁਤ ਹੀ ਮੈਨੂੰ ਮਨੀਸ਼ ਜੀ ਨੇ ਦੱਸਿਆ ਵੀ ਬਹੁਤ ਹੀ ਜਿਹੜੇ ਸੰਦੀਪ ਜੀ ਤੇ ਜਿਹੜੇ ਨਾਲ ਆਪਣੇ ਬਲਦੇਵ ਜੀ ਥਿੰਦ ਜੀ ਤੇ ਨਾਲ ਭਜਨ ਲਾਲ ਜੀ ਬਹੁਤ ਹੀ ਵਧੀਆ ਐਕਟਿਵ ਇਨਸਾਨ ਨੇ ਤੇ ਜਿਹੜੀ ਐਂਟੀ ਕਰੱਪਸ਼ਨ ਬਿਊਰੋ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ GURUHARSAHAI block ਵਿੱਚ ਬਹੁਤ ਅੱਗੇ ਲੈ ਕੇ ਜਾਣਗੇ ਤੇ ਹਰ ਪਿੰਡ 'ਚ ਐਂਟੀ ਕਰੱਪਸ਼ਨ ਬਿਊਰੋ ਦੀ ਇੱਕ ਆਵਾਜ਼ ਬੁਲੰਦ ਕਰਨਗੇ। ਸਾਨੂੰ ਪੂਰੀ ਉਮੀਦ ਹੈ ਇਹਨਾਂ ਤੋਂ ਤੇ ਮੈਂ ਫਿਰ ਤੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਮੇਰੇ ਨਾਲ ਅੱਜ ਮੇਰੇ ਪੂਰੀ ਟੀਮ ਡਾਕਟਰ ਤਨਵੀਰ ਮਲਿਕ ਜੀ, ਰਮਿਤ ਚੁੱਗ ਜੀ, ਮੰਮਨ ਲਮੋਚੜ ਤੋਂ ਜੀ, ਅੰਕੁਸ਼ ਬੱਤਰਾ ਜੀ ਵੀ ਆਏ ਨੇ ਤੇ ਅਸੀਂ ਸਾਰੇ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਸਾਡੇ ਨਾਲ ਐਂਟੀ ਕਰੱਪਸ਼ਨ ਬਿਊਰੋ ਦੇ ਨਾਲ ਨਵੇਂ ਚਿਹਰੇ ਹਰ ਰੋਜ਼ ਜੁੜਨ। ਤੇ ਅੱਜ ਮੈਂ ਮਨੀਸ਼ ਜੀ ਨੂੰ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਤੇ ਸਾਡੇ ਨਾਲ ਇੱਕ ਸਾਡਾ ਪਰਿਵਾਰ ਵੱਡਾ ਕੀਤਾ ਹੈ। ਇੰਨਾ ਹੀ ਕਹਿੰਦਾ ਹੈ ਖੀਮਾ ਜਾਚਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।